ਜੀ।
ਤੇ ਆਪਣੀ ਬਚੀ ਆ ਫਸਲ ਕਿ ਆਪਣੀ ਵੀ ਡੁੱਬੀ ਆ?
ਨਹੀਂ ਬਚੀ ਅਜੇ ਰਹੀ।
ਆ ਆਹੋ ਟਿੱਬੀ ਤੁਹਾਡੇ ਵਾਲੀ ਮਾੜੀ ਜੀ ਉੱਚੀ ਆ।
ਆਹੋ ਬਚੀ ਇੰਨੀ ਕੁ ਬਚੀ ਆ ਬਸ, ਮਾੜੀ ਜਿਹੀ ਨਹੀਂ ਪਤਾ ਨਹੀਂ ਲੱਤਾਂ ਐਕਸੀਡੈਂਟ ਹੋ ਗਿਆ ਸੀ, ਉਤਰਨ ਤਾਂ ਲੱਗਿਆ ਗੱਡੀ ਬੱਸ ਤੋਂ ਨਿਗਾਹ ਰਹੀ ਆ ਕੇ ਹਾਂ ਦੋਵੇਂ ਲੱਤਾਂ ਇਕੱਠੀਆਂ।
ਆ ਲੱਤਾਂ ਨੂੰ ਕੀ ਗੱਲ ਹੋਈ? ਲੱਤਾਂ ਨੂੰ ਕੀ, ਕਿਵੇਂ? ਓ ਹੋ ਹੋ, ਬੜਾ ਕੰਮ ਖਰਾਬ ਹੋਇਆ ਜੀ, ਬਹੁਤ ਕੰਮ ਖਰਾਬ ਹੋਇਆ।
ਹੂੰ
ਕਿੰਨੀ ਜ਼ਮੀਨ ਆਪਣੇ ਕੋਲ ਇੱਥੇ?
ਇੱਥੇ ਸਾਰੀ ਹੈਗੀ ਆ ਸਾਢੇ ਕੁ ਤਿੰਨ ਕਿੱਲੇ ਹੀ ਆ,
ਸਾਡੇ ਕਿੰਨੇ ਮੁੰਡੇ ਤੁਹਾਡੇ?
ਇੱਕੋ ਮੁੰਡੇ ਦਾ
ਤੇ ਭਰਾ?
ਪੜ੍ਹਾਈ ਆ, ਦੋਵੇਂ ਪੜ੍ਹਾਈ ਆ ਬੱਚੇ।
ਅੱਛਾ, ਦੋਵੇਂ ਭਰਾ ਹੀ ਨੇ। ਤਾਂ ਪੜ੍ਹ ਕੇ ਤੇ ਨੌਕਰੀ ਤੇ ਲੱਗ ਜਾਓ, ਸਰਦਾਰ ਬਣ ਜਾਓ। ਚੰਗਾ ਪੜ੍ਹਨਾ ਆ? ਆਹੋ, ਕਿਉਂਕਿ ਪੈਲੀ ਆ ਸਾਢੇ ਤਿੰਨ ਕਿੱਲੇ, ਦੋ ਤੁਸੀਂ ਭਰਾ ਜੇ ਤੇ ਪੌਣੇ ਦੋ ਦੋ ਕਿੱਲੇ ਪੈਲੀ ਰਹਿ ਜਾਣੀ ਆ, ਮੁੜ ਕੇ ਔਖਾ ਹੋ ਜਾਣਾ। ਠੀਕ ਆ, ਪੜ੍ਹਾਈ ਕਰਨੀ, ਨੌਕਰੀ ਤੁਹਾਨੂੰ ਸਰਕਾਰ ਨੇ ਆਪੇ ਦੇ ਦੇਣੀ। ਪੜ੍ਹ ਗਏ ਨਾ ਤੁਸੀਂ, ਨੌਕਰੀ ਤੁਹਾਨੂੰ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਨੇ ਦੇ ਦੇਣੀ ਆ। ਠੀਕ ਆ, ਉਹ ਨਾ ਕਿਸੇ ਗੱਲ ਤੋਂ ਤੁਹਾਡੇ ਤੋਂ ਪਿੱਛੇ ਨਹੀਂ ਹਟਾਂਗੇ, ਤੁਹਾਡੇ ਨਾਲ ਆ, ਤੁਸੀਂ ਸਾਡੇ ਪਰਿਵਾਰ ਜੇ।
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ
ਤੇ ਮੈਂ ਤਾਂ ਹੀ ਕਿਹਾ, ਮੈਂ ਤੁਹਾਡੀਆਂ ਨਾ ਲੱਤਾਂ ਦਾ ਜ਼ਿਆਦਾ ਵੇਖ ਕੇ ਮੈਂ ਕਿਹਾ ਵੀ ਬਾਬੇ ਦੀਆਂ ਲੱਤਾਂ ਦਾ ਪਤਾ ਲਵਾਂ ਕੀ ਗੱਲ।
ਹਾਂਜੀ ਹਾਂਜੀ ਆ ਦੋ ਹਾਂਜੀ।
ਕਿੰਨੇ ਸਾਲ ਦੀ ਗੱਲ ਆ?
ਇਹ ਬਾਈ ਸਨ ਛੇਵਾਂ ਮਹੀਨਾ ਛੇ ਤਰੀਕ ਸੀ ਜੀ।
ਦੋ ਹਜ਼ਾਰ ਬਾਈ ਦੀ ਗੱਲ ਆ।
ਹਾਂਜੀ।
ਤੇ ਤੁਹਾਨੂੰ ਪਤਾ ਹੀ ਨਹੀਂ ਲੱਗਾ ਕਿਵੇਂ
ਉਹ ਨਹੀਂ, ਮੈਂ ਖਲੋਤਾ ਤੇ ਪਿੱਛੋਂ ਲਿਆਣ ਕੇ ਉਹਨੇ ਬਚਾਉਂਦੇ ਬਚਾਉਂਦੇ ਗੱਡੀ ਦਾ ਕੰਟਰੋਲ ਹੀ ਨਹੀਂ ਹੋਇਆ, ਮੇਰੇ ਵਿੱਚ ਲਿਆਣ ਕੇ ਮਾਰ ਕੇ ਉੱਤੋਂ ਦੀ ਭਜਾ ਕੇ ਲੈ ਗਿਆ ਇਹ।
ਉੱਤੋਂ ਦੀ ਲੰਘ ਗਈ ਬੱਸ, ਲੱਤਾਂ ਉਹ ਮਲੀਆਂ ਹੀ ਗਈਆਂ।
ਉੱਤੋਂ ਦੀ ਬੱਸਾਂ ਦੋਵੇਂ ਦਾ ਮੈਂ ਪਿਛਾਂਹ ਉੱਤੋਂ ਦੀ ਪੀਸ ਗਈਆਂ ਸੀ ਲੱਤਾਂ ਸਾਰੀਆਂ ਚੂਰ ਹੀ ਹੋ ਗਈਆਂ ਸੀ।
ਹਾਂਜੀ, ਹੂੰ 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 ਹੂੰ
ਤੇ ਮੁੜ ਕੇ ਕੱਟ ਮੰਦੀ ਹਸਪਤਾਲ ਰਿਹਾ ਮੈਂ ਅੱਠ ਦਸ, ਹਾਂ ਉੱਥੇ ਹੋਰ ਕੱਟਿਆ।
ਅਮਨਦੀਪ ਹਸਪੀਟਲ, ਹਾਂ, ਤੇ ਉੱਥੇ ਵੀ ਬੜਾ ਖਰਚਾ ਲੱਗਾ ਹੋਣਾ।
ਹਾਂਜੀ, ਉੱਥੇ ਤਾਂ ਬਹੁਤ ਅੱਠ ਦਸ ਲੱਖ ਰੁਪਈਆ ਲੱਗ ਗਿਆ।
ਹੂੰ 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 ਹੂੰ
ਬਾਪੂ ਪੈਨਸ਼ਨ ਲੱਗੀ ਕਿ ਨਹੀਂ? ਪੈਨਸ਼ਨ ਮਿਲਦੀ ਹੈ ਜੀ ਪੰਦਰਾਂ ਸੌ ਰੁਪਏ। ਹਾਂਜੀ।
ਇੱਕ ਇਹਨਾਂ ਨੇ ਸਕੂਟੀ ਦਵਾ ਦਾਂਗੇ ਐਤਕੀ ਨਾ, ਕੈਂਪ ਲੱਗਣਾ ਹੈ।
ਆ ਚਲੋ ਮੈਂ ਤੁਹਾਨੂੰ ਆਹ ਦੂਜੀ ਲੈ ਦੂੰਗਾ ਬੈਟਰੀ ਵਾਲੀ, ਜਿਹੜਾ ਤੁਹਾਨੂੰ ਆ ਪੈਡਲ ਜਿਹੜਾ ਮਾਰਨੇ ਪੈਣਗੇ ਉਹ ਮੈਂ ਤੁਹਾਨੂੰ ਲੈ ਦੂੰਗਾ। ਤੂੰ ਇਹ ਇਹਨਾਂ ਦਾ ਨੰਬਰ ਨੋਟ ਕਰ, ਨਾਂ ਲਿਖ ਲੈ, ਕਾਪੀ ਫੜ, ਨਾਂ ਤੇ ਨੰਬਰ ਲਿਖ ਇਹਨਾਂ ਦਾ, ਤੇ ਇਹਨਾਂ ਨੂੰ ਆਪਾਂ ਉਹ ਲੈ ਦਾਂਗੇ। ਉਹ ਬੈਟਰੀ ਵਾਲੀ ਮਿਲ ਜੂ ਸੌਖੇ, ਤੁਸੀਂ ਚਲੋ ਜਾਣਾ ਆਉਣਾ ਸੌਖਾ ਹੋ ਜਾਊਗਾ। ਹਾਂਜੀ, ਆ ਤੁਸੀਂ ਰੱਖ ਲਓ ਇੰਨੇ।
ਹੋਰ ਸਭ ਸੇਵਾ ਜੀ।
ਨਹੀਂ ਕੋਈ ਨਹੀਂ, ਮੈਂ ਤੁਹਾਨੂੰ ਉਹ ਵੀ ਲੈ ਦੇਣਾ, ਬੈਟਰੀ ਵਾਲੀ ਲੈ ਦੇਣਾ ਸਕੂਟਰੀ, ਉਹਦੇ ਨਾਲ ਤੁਸੀਂ ਇਹ ਵੀ ਚਲੋ ਜੇ ਕਿਤੇ ਜਾਣਾ ਆਉਣਾ ਸੌਖਾ ਹੋ ਜਾਊਗਾ। ਲਿਖ ਲਾ ਨਾਂ ਨੰਬਰ ਲਿਖ। ਕੀ ਨਾਮ ਬਾਬਾ ਜੀ ਤੁਹਾਡਾ?
ਗੁਰਚਰਨ ਸਿੰਘ ਸਨ ਆਫ ਆਸਾ ਸਿੰਘ।
ਗੁਰਚਰਨ ਸਿੰਘ ਸਨ ਆਫ
ਹਾਂਜੀ, ਆਸਾ
ਪਿੰਡ
ਜਿਹੜੇ ਜਿਹੜੇ ਸਭਰਾ ਜੀ, ਜਿਹੜੇ ਮੋਬਾਈਲ ਤੇ ਗੱਲ ਹੋ ਜੇ ਉਹ ਦਿਓ ਜੇ ਸਾਨੂੰ, ਜਿੱਥੋਂ ਚੱਲਦਾ ਰਵੇ।
ਪਿੰਡ ਇਹੋ ਹੀ ਸਭਰਾਈ। ਚੰਗਾ ਚੰਗਾ ਜੀ।
ਬੋਲਿਓ ਨੰਬਰ।
ਇਹ ਬਾਹਠ ਅੱਠ ਸੌ ਅੱਠ
ਬਾਹਠ ਅੱਠ ਸੌ ਅੱਠ
ਇੱਕੀ ਤਿੰਨ ਨੱਬੇ।
ਇੱਕੀ ਤਿੰਨ ਨੱਬੇ।
ਹਾਂਜੀ।
ਉਸ ਤਰ੍ਹਾਂ ਤੁਹਾਡਾ ਬਣਿਆ ਭਲਾ ਕੋਈ ਸਰਟੀਫਿਕੇਟ ਇਹਦਾ?
ਹਾਂ ਬਣਿਆ ਜੀ, ਬਣਿਆ ਬਣਿਆ ਲੱਤਾਂ ਦਾ ਬਣਿਆ ਜੀ।
ਬਣਿਆ ਉਹ ਤਾਂ ਹੀ ਪੈਨਸ਼ਨ ਲੱਗੀ ਆ, ਬਣਿਆ ਸਰਟੀਫਿਕੇਟ ਬਣਿਆ। ਲੈ ਦਿੰਨੇ ਜੀ, ਲੈ ਦਿੰਨੇ, ਲੈ ਦਿੰਨੇ ਤੁਹਾਨੂੰ ਮੈਂ ਲੈ ਦਿੰਨਾ। ਚੰਗਾ ਬਾਬਾ ਜੀ, ਚੰਗਾ ਜੀ, ਚੰਗਾ ਪੁੱਤਰਾ।
ਚੰਗਾ ਜੀ, ਮਹਾਰਾਜ ਬੜੀ ਮਿਹਰਬਾਨੀ।
ਕੋਈ ਨਹੀਂ ਆਉਣਾ, ਕਿੱਥੇ ਆਉਣਾ।
ਹੋਰ ਕੀ ਹਾਲ ਜੀ ਸਿਆ?
ਹੋਰ ਜੀ, ਬਹੁਤ ਵਧੀਆ। ਹੋਰ ਜੀ, ਹੋਰ ਜੀ, ਹੋਰ ਜੀ, ਹੋਰ ਪੁੱਤਰਾ
ਸਾਡੀਆਂ ਤਾਂ ਅੱਖਾਂ ਹੀ ਤਰਸ ਗਈਆਂ ਹੋਈਆਂ ਚੰਗੇ।
ਮੰਤਰੀ ਸਾਡੇ
ਆਓ ਜੀ, ਆ ਜਾਓ ਬੱਲੇ ਪੁੱਤਰਾ। ਹੋਰ ਜੀ ਭਾਜੀ,
ਆ ਜਾਓ ਮਾੜਾ ਜਿਹਾ ਉਧਰ ਆ ਜਾਓ।
ਚਲੋ। ਹੋਰ ਛੋਟੇ ਵੀਰ, ਹੋਰ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਇਹਦੇ ਇਹ ਬੰਨ ਦੇ ਵਿੱਚ ਕਿਹਦੀ ਕਿਹਦੀ ਪੈਲੀ ਆ?
ਇੱਥੇ ਚੌਵੀ ਘਰ ਆ।
ਅੱਛਾ, ਚੌਵੀ ਘਰਾਂ ਦੀ ਆ ਜਿਹੜੀ ਆ ਚਾਲੀ ਕਿੱਲੇ ਥਾਂ ਆ।
ਹਾਂਜੀ ਹਾਂਜੀ
ਚਲੋ ਇਹ ਮਿਹਨਤ ਕਰਕੇ ਬਚ ਜਾਂਦਾ ਏ।
ਹਾਂਜੀ ਹਾਂਜੀ।
ਪਾਣੀ ਦਾ ਤੇ ਜਿੰਨਾ ਜ਼ੋਰ ਹੈ, ਜੇ ਆ ਬੰਨ ਨਾ ਹੋਵੇ।
ਉਹ ਤੇਈ ਚ ਵੀ ਜਦੋਂ ਤੁਸੀਂ ਆਏ ਹੋ, ਤੁਸੀਂ ਆਂਦੇ ਹੋ ਇਹਨੂੰ ਬਚਾ ਲਓ, ਉਹਨੂੰ ਛੱਡੋ ਹੁਣ ਤੁਸੀਂ, ਪਾਣੀ ਜ਼ਿਆਦਾ ਸੀ।
ਹੂੰ, ਆਹੋ। ਹੂੰ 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 ਹੂੰ।
ਪਰ ਇਹ ਕਿ ਚਲੋ ਥੋੜਾ ਜਿਹਾ ਸਹੀ ਲੈਵਲ ਤੇ ਰਿਹਾ, ਤਾਂ ਕਰਕੇ ਨਾ ਕੰਮ ਚੱਲੀ ਜਾਂਦਾ ਹੁਣ। ਤੇ ਬਾਕੀ ਮਿੱਟੀ ਅਸੀਂ ਅੱਠ ਦਿਨ ਹੋ ਗਏ ਲੱਗੇ ਹੀ ਆਉਂਦੇ ਆ, ਜਿੰਨਾ ਕੁ ਪਾਣੀ ਚੜਦਾ ਉਨੀ ਕੁ ਮਿੱਟੀ ਪਾ ਦਈਦੀ ਆ, ਨਾਲੋਂ ਨਾਲ ਪਾਈ ਜਾਂਦੇ ਥੋੜੀ ਥੋੜੀ।
ਚਲੋ ਵਧੀਆ। ਅੱਛਾ, ਉਨੀ ਉਨੀ ਨਾਲੋਂ ਨਾਲ ਪਾਈ ਆਉਂਦੇ ਜੇ। ਹੂੰ
ਵੀ ਮੰਨ ਲਓ ਮੰਨ ਲਓ ਲੋਕ ਵੀ ਸਾਥ ਦੇਈ ਜਾਂਦੇ, ਕੋਈ ਤੇਲ ਇਧਰੋਂ ਆ ਗਿਆ, ਕਦੇ ਇਧਰੋਂ ਥੋੜਾ ਬੜਾ ਆ ਗਿਆ, ਤੇ ਉਸ ਹਿਸਾਬ ਨਾਲ ਫਿਰ ਅਸੀਂ ਚੱਲੀ ਜਾਂਦੇ ਹਾਂ।
ਹੂੰ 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 ਹੂੰ।
ਹਾਂਜੀ
ਅੱਛਾ, ਇਹਨਾਂ ਚਾਲੀਆਂ ਕਿੱਲਿਆਂ 'ਚ ਚੌਵੀ ਘਰ ਨੇ, ਉਹ ਜਿੱਥੋਂ ਪਏ ਤੋਂ ਉਰਾਂ ਉਰਾਂ ਚਾਲੀ ਕਿੱਲੇ ਆ, ਤੇ ਜਿਹੜਾ ਪਏ ਤੋਂ ਪਰਾਂ ਵੀਹ ਕਿੱਲੇ ਉਹ ਵੀ ਜਾਪਦਾ।
ਹਾਂਜੀ ਹਾਂਜੀ ਉਰੇ ਹਾਂਜੀ। ਉਹ ਕਾਰਜ ਸਿੰਘ ਦਾ ਉਹ ਪੰਜ ਛੇ ਪੰਜ ਛੇ ਘਰ ਉੱਥੇ। ਹਾਂਜੀ ਹਾਂਜੀ, ਪੰਜ ਛੇ ਘਰ ਉਹ ਵੀ ਉਹਨਾਂ ਦੀ ਵੀ ਹੈਗੀ, ਦੋ ਘਰਾਂ ਦੀ ਪੈਲੀ ਇੱਧਰ ਹੈਗੀ ਥੋੜੀ ਥੋੜੀ।
ਹੂੰ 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 ਹੂੰ।
ਹਾਂਜੀ। ਤੇ ਇਹ ਮੰਤਰੀ ਸਾਹਿਬ ਇਹ
ਇਹ ਸਾਰਾ ਹੀ ਝੋਨਾ ਲੱਗਾ ਸੀ ਐਂਡ ਤੱਕ ਹੀ?
ਨਹੀਂ ਜੀ, ਉਧਰ ਥੱਲੜੇ ਬੰਨੇ ਨਾ ਜਿਵੇਂ ਮੰਨ ਲਓ ਪਤਾ ਲੋਕਾਂ ਨੂੰ ਵੀ ਥਾਂ ਨੀਵਾਂ ਜ਼ਿਆਦਾ, ਉਹ ਤੇ ਪੱਠੇ ਪੁੱਠੇ ਬੀਜ ਲੈਂਦੇ ਆ।
ਹੂੰ ਹੂੰ। ਅੱਛਾ, ਪੱਠੇ ਬੀਜਣੇ ਨੇ, ਪਰ ਚਲੋ ਕੋਈ ਨਾ ਕੋਈ ਤੇ ਬੀਜਿਆ ਹੀ।
ਹਾਂਜੀ, ਝੋਨਾ ਜਿਹੜਾ ਉੱਥੇ ਲੱਗਾ ਸੀ, ਉਹ ਸਾਹਮਣੇ ਜਿਹੜੀਆਂ ਮੋਟਰਾਂ ਨਾ ਉੱਥੇ ਝੋਨਾ ਲੱਗਾ ਸੀ ਥੋੜਾ ਜਿਹਾ, ਉਹ ਮੋਟਰ ਲਾਗੇ ਉਹ ਡੁੱਬ ਗਿਆ।
ਹੂੰ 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 ਹੂੰ
ਉਹ ਮਜ਼੍ਹਬੀ ਸਿੰਘ ਆਪਣੇ ਰਸੂਲਪੁਰ ਦੇ ਆ, ਉਹਨਾਂ ਵਿਚਾਰਿਆਂ ਦੀ ਬੜੀ ਮਿਹਨਤ ਕੀਤੀ ਇੱਥੇ, ਤੇ ਥਾਂ ਉਹਨਾਂ ਦਾ ਸਾਢੇ ਚਾਰ ਕਿੱਲੇ ਆ, ਸਾਰਾ ਮਰ ਗਿਆ ਝੋਨਾ।
ਹੂੰ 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 ਹੂੰ
ਇੱਕ ਮੰਤਰੀ ਸਾਡੀ ਇਹ ਆ। ਹੁਣ ਜਿਵੇਂ ਮੰਨ ਲਓ ਮਜ਼੍ਹਬੀ ਸਿੰਘ ਤੇਰਾ ਜਾਂ ਸਾਡੇ ਇੱਧਰ ਨੁਕਸਾਨ ਜਦੋਂ ਹੋ ਜਾਂਦਾ, ਮਹਾਰਾਜ ਅਸੀਂ ਕਹਿੰਦੇ ਇੱਥੋਂ ਤੱਕ ਸਾਨੂੰ ਮੁਸੀਬਤ ਪਵੇ ਨਾ।
ਹੂੰ ਹੂੰ ਹੂੰ
ਜੇ ਮੰਨ ਲਓ ਫਸਲ ਕਿਸੇ ਦੀ ਮਰ ਜਾਂਦੀ ਆ, ਸਪੈਸ਼ਲ ਮਿਲੇ
ਹੂੰ। ਠੀਕ ਹੈ, ਠੀਕ ਹੈ।
ਲੈ ਦੂਜੇ ਜਾਂਦੇ ਆ
ਸਾਨੂੰ, ਪਿਛਲੀ ਵਾਰੀ ਨਹੀਂ ਪੈਸੇ ਮਿਲੇ, ਨੱਬੇ ਹਜ਼ਾਰ ਰੁਪਈਆ ਸਾਨੂੰ ਨਹੀਂ ਜੇ ਮਿਲਿਆ,
ਹੂੰ ਹੂੰ।
ਕਿਹਦਾ ਜੋ ਆਦਾ ਉਹ ਅੱਧ ਕਰ ਲੈਂਦੇ ਆ।
ਆਹ ਤੇ ਕਰ ਲੈਂਦੇ ਆ। ਇਹ ਚੀਜ਼ ਦਾ ਕੰਮ ਜ਼ਰੂਰ ਕਰਿਆ ਕਰੋ।
ਨਹੀਂ, ਫਿਕਰ ਨਾ ਕਰੋ। ਨਹੀਂ ਨਹੀਂ, ਫਿਕਰ ਨਾ ਕਰੋ।
ਹਾਂਜੀ, ਉਹ ਜਿਹੜੀ ਉਹ ਚੀਜ਼ ਨਾ ਉਹ ਸਾਨੂੰ ਬੜੀ ਚੁੱਭਦੀ ਜੋ।
ਚਲੋ ਮਹਾਰਾਜ ਕਿਰਪਾ ਕਰੇ, ਪਾਣੀ ਤੋਂ ਬਚਾਏ।
ਹਾਂਜੀ, ਹੈ ਨੂੰ ਹੋ ਜਾਓ
ਨਹੀਂ ਆ ਉੱਤੇ ਉੱਤੇ ਹੀ ਹੋ ਜਾਈਏ ਆਪਾਂ ਪਾਣੀ ਤੋਂ।
ਉੱਥੇ ਮਾੜਾ ਜਿਹਾ ਥੱਲੇ ਹੋ ਨਾ, ਥੱਲੇ ਮਾੜਾ ਜਿਹਾ ਹੋ ਜਾਓ।
ਚਲੋ ਚਲੋ, ਪਾਣੀ ਪਾਣੀ ਤੋਂ ਬਚਾ ਹੀ ਰਵੇ ਮਹਾਰਾਜ, ਲੋੜ ਹੀ।
ਹਾਂਜੀ, ਮਾੜਾ ਪੱਕਾ ਥਾਂ ਵਧੀਆ ਬਣਿਆ। ਹਾਂਜੀ, ਅਸੀਂ ਤੇ ਆਂਦੇ ਨਾ ਬਈ ਨਾ, ਕਿਉਂਕਿ ਸਾਡਾ ਸੱਤਰ ਸੱਤਰ ਹਜ਼ਾਰ ਦਾ ਵਾ, ਤੇ ਜੇ ਆਪਾਂ ਨੂੰ ਸਰਕਾਰ ਵੱਲੋਂ ਮਿਲਿਆ ਵੀ ਤੇ ਪੰਜ ਛੇ ਹਜ਼ਾਰ ਹੀ ਮਿਲਣਾ ਹੈ।
ਹਾਂ। ਹੂੰ। ਬਿਲਕੁਲ ਬਿਲਕੁਲ
ਜੇ ਸਰਕਾਰ ਦਿੰਦੀ ਉਸ ਦੇ ਕਿਹਦਾ ਮਰਿਆ ਫਸਲ ਉਹਨੂੰ ਦੇਵੇ, ਤੇ ਜਿਹੜੇ
ਤੇ ਹਾਂਜੀ
ਬਿਲਕੁਲ ਬਿਲਕੁਲ।
ਮੇਰੇ ਅੱਗੇ ਉਹ ਪਹਿਲਾਂ ਆਂਦੇ ਅੱਧੀ
ਹਾਂ
ਹੂੰ ਹੂੰ।
ਅੱਧ ਤੇਰਾ ਤੇ ਮੇਰਾ ਹੀ।
ਹਾਂ,
ਨਹੀਂ ਗੱਲ ਠੀਕ ਹੈ।
ਇਹ ਬੇਨਤੀ ਸਾਡੀ,
ਉਹ
ਨਹੀਂ ਉਹਨੂੰ
ਇਹ
ਸਭ ਨੂੰ ਮਾੜਾ ਮੋਟਾ
ਨਹੀਂ, ਉਹਨੂੰ ਹੀ ਮਿਲੂਗਾ।
ਗੱਲ ਨਹੀਂ ਅਸੀਂ ਤੁਹਾਡਾ ਉਦੋਂ ਬੜੇ ਧੰਨਵਾਦ ਹੈ ਜਿਹੜਾ ਤੁਸੀਂ ਆਪ ਆ ਕੇ ਇੰਨਾ ਕੀਤਾ ਨਾ, ਉਹ ਚੀਜ਼ਾਂ ਸਾਡੇ ਦਿਲ 'ਚ ਵਸੀਆਂ ਪਈਆਂ।
ਹੂੰ ਹੂੰ ਹੂੰ
ਕਿਸੇ ਨੇ ਵੀ ਨਹੀਂ ਕੀਤਾ ਅਜੇ ਤੱਕ, ਕਿੰਨੀਆਂ ਸਰਕਾਰਾਂ ਆਉਂਦੀਆਂ ਰਹੀਆਂ। ਜਿਹੜਾ ਤੁਸੀਂ ਕੰਮ ਕੀਤਾ ਉਹ ਅਸੀਂ ਸਾਡੇ ਦਿਲ 'ਚ ਆ।
ਨਹੀਂ ਚਲੋ ਤੁਸੀਂ ਸਾਡੇ ਭਰਾ ਜੇ ਤੁਸੀਂ, ਮੇਰਾ ਵੈਸੇ ਫਰਜ਼ ਬਣਦਾ।
ਹਾਂਜੀ, ਫਰਜ਼ ਬਣਦਾ।
ਅੱਛਾ, ਉਹ ਜਿਵੇਂ ਜਿਵੇਂ ਚੜ੍ਹਦਾ ਜਾਂਦਾ ਉਵੇਂ ਉਵੇਂ ਤੁਸੀਂ ਪਾ- ਮਿੱਟੀ ਪਾਈ ਆਉਂਦੇ ਆ।
ਜਿਵੇਂ ਜਿਵੇਂ ਚੜ੍ਹਦਾ ਅਸੀਂ ਮਿੱਟੀ ਪਾਈ ਜਾਂਦੇ ਆ।
ਹੂੰ ਹੂੰ ਹੂੰ
ਹਾਂਜੀ, ਤੇ ਇਹ ਜਿਹੜਾ ਦਰਿਆ ਸੀ ਨਾ ਜੀ, ਇਹ ਪਹਿਲਾਂ ਉਹ ਬੂਟੇ ਨਾ ਜਿਹੜੇ ਉੱਥੇ ਚੱਲਦਾ ਸੀ।
ਹੂੰ ਹੂੰ ਉਹ ਜਿਹੜੀ ਦੱਬ ਕਾਈ ਜੀ ਆ।
ਹਾਂ, ਦੱਬ ਖੜੀ ਆ ਇਹ। ਉਦੋਂ ਉਹ ਉੱਥੇ ਪਿਛਲੇ ਬੰਨੇ ਵੀ ਢਾਹ ਲੱਗੀ ਹੋਈ ਆ ਬੰਡਾਲੇ ਵਾਲੀ ਸਾਈਡ ਨੂੰ, ਉੱਥੋਂ ਸਿੱਧਾ ਚੁੱਕਦਾ ਪਾਣੀ ਐਂ ਵੱਜਦਾ।
ਹੂੰ ਹੂੰ
ਆਹ ਵੇਖੋ ਬੂਟੀ ਆਉਂਦੀ ਆ ਉਧਰੋਂ,
ਹੂੰ ਹੂੰ ਹੂੰ
ਸਾਟੀ ਬਣ ਗਈ ਨਾ ਸਿੱਧੀ।
ਉਹ ਜਿਹੜੀਆਂ ਨਾ ਗੁੱਠ ਉਹ ਸਾਰੀ ਐਂ ਨੂੰ ਆ ਗਈ, ਤੇ ਜਿਹੜਾ ਮੇਨ ਦਰਿਆ ਆ ਜਿਹੜੀ ਜਾਂਦੀ ਨਾ ਬੂਟੀ ਇੱਥੇ ਆ ਗਿਆ ਵਾ, ਪਿੱਛੋਂ ਉਹ ਉੱਥੇ ਆ ਗਿਆ ਜੀ,
ਹੂੰ ਅੱਛਾ, ਮੇਨ ਦਰਿਆ ਹੁਣ ਇੱਥੇ ਵਗਦਾ।
ਇੱਥੇ ਆ ਗਿਆ।
ਹੂੰ ਹੂੰ ਹੂੰ
ਇੱਥੇ ਤਾਂ ਵੀਹ ਵੀਹ ਤੀਹ ਤੀਹ ਫੁੱਟ ਪਾਣੀ ਡੂੰਘਾ ਹੋ ਗਿਆ।
ਇੱਥੇ ਦੀ ਪੱਕੀ ਪੈਲੀ ਸੀ ਤੇ ਰਾਮ ਥੋੜੀਆਂ ਦੀ ਬੜੀ
ਹੂੰ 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 ਹੂੰ
ਸਾਡੀ ਬੇਨਤੀ ਇਹ ਆ ਵੀ ਜੇ ਤੁਸੀਂ ਮੰਨ ਲਓ ਇੱਥੇ ਹੁਣ ਆਪਾਂ ਨੂੰ ਇਸ ਤਰ੍ਹਾਂ ਦੀਆਂ ਨੋਚਾਂ ਨਾ
ਬੜੀ ਢਹਿ ਗਈ ਪੈਲੀ ਬਹੁਤ ਜ਼ਿਆਦਾ।
ਹੂੰ
ਪੰਜਾਹ ਪੰਜਾਹ ਫੁੱਟ ਦੀਆਂ ਲੱਗ ਜਾਣ, ਇਹ ਇਹ ਤੋਂ ਗਾਂਹ ਨਹੀਂ, ਇਹ ਤੋਂ ਗਾਂਹ ਨਹੀਂ, ਇੱਥੇ ਤਿੰਨ ਚਾਰ ਐ ਬੰਨ ਦੇ ਵਿੱਚ ਲੱਗ ਜਾਣਾ ਉੱਥੋਂ, ਤੇ ਇਹ ਦਰਿਆ ਨੂੰ ਚੁੱਕ ਕੇ ਮੰਨ ਲਾ ਇਹਨੂੰ ਉੱਥੇ ਰੱਖਣਗੇ ਜਿੱਥੇ ਹੈਗਾ ਵਾ, ਵੀ ਐ ਨੂੰ ਜ਼ਿਆਦਾ ਨਹੀਂ ਆਉਂਦਾ।
ਇੱਥੋਂ ਗਾਂਹ ਲੱਗ ਜਾਣਾ। ਹੂੰ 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 ਹੂੰ
ਮੰਤਰੀ ਸਾਹਿਬ, ਅਗਲੇ ਬੰਨੇ ਕੰਧ ਹੋਈ ਸਾਰੀ ਪੱਥਰ ਦੀ
ਉਧਰ ਕੰਧ ਹੋਈ ਪੱਥਰ ਦੀ,
ਹੂੰ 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 ਹੂੰ
ਇਸ ਤੋਂ ਅੱਗੇ ਕਿਲੋਮੀਟਰ ਡੇਢ ਇਸ
ਨਾਲ ਨਾਲ ਕੰਧ ਪੱਕੀ,
ਹੂੰ
ਤਰ੍ਹਾਂ ਨਾਲ ਹੈ, ਇਸ ਤਰ੍ਹਾਂ ਹੋਈ ਤੇ ਅਗਲੇ ਬੰਨੇ ਉਹਦੇ
ਆ ਵੀ ਇੱਥੇ ਦੋ ਨੋਚਾ ਲੱਗ ਜਾਂਦੇ, ਪਾਣੀ ਗਾਂਹ ਹੀ ਰਵੇ।
ਦੋ ਨੋਚਾਂ। ਹਾਂਜੀ,
ਪੱਥਰ ਲੱਗ ਜੇ ਨਾਲ।
ਹੂੰ
ਪੱਥਰ ਲੱਗਦੇ,
ਸਾਰੀ ਸੱਟ ਜੀ ਇੱਥੇ ਵੱਜਦੀ ਹੈ ਨਾ।
ਹੂੰ
ਸੱਟ ਇਹ ਸੱਟ ਨੋਚਾਂ ਚੁੱਕੀ ਜਾਣੀ ਮੁੜ
ਪੱਥਰ ਵੀ ਲੱਗਦੇ ਜਦੋਂ ਤੇਈ ਵਾਲਾ।
ਇਹ ਕਿੰਨੇ ਕਿੱਲੇ ਲੰਮਾ ਐ ਨੂੰ ਆ ਜਿਹੜਾ
ਕੇ।
ਇਹ ਤੇਰਾਂ ਕਿੱਲੇ ਆ ਜੀ।
ਬੰਨ? ਅੱਛਾ, ਤੇਰਾਂ ਕਿੱਲੇ ਲੰਮਾ।
ਹਾਂ, ਤੇਰਾਂ ਸਾਢੇ ਤੇਰਾਂ ਕਿੱਲੇ ਲਾਵਾਂ
ਐ ਐ ਨੂੰ ਤਿੰਨ ਕਿੱਲੇ ਆ
ਨਹੀਂ, ਇਹਨੂੰ ਜ਼ਿਆਦਾ ਚਾਰ ਪੰਜ ਹੋ।
ਤੇ ਨਹੀਂ, ਇਹਨੂੰ ਇਹਨੂੰ ਚਾਰ ਪੰਜ ਸਾਢੇ ਚਾਰ ਪੰਜ ਕਿੱਲੇ ਆ।
ਚਾਲੀ ਕਿੱਲੇ ਜੀ ਥਾਂ ਤੁਹਾਨੂੰ ਕਿਹਾ ਇਹ ਵਿੱਚ ਹੈਗਾ, ਚਾਲੀ ਕਿੱਲੇ ਥਾਂ ਵਿੱਚ ਹੈਗਾ।
ਹੈ ਆ ਆ ਚਾਲੀ ਕਿੱਲੇ ਆ, ਫਿਰ ਤੇਰਾਂ ਐ ਨੂੰ ਆ ਤੇ ਤਿੰਨ ਐ ਨੂੰ ਆ, ਤੇਰਾਂ ਤੀਆ ਉਨਤਾਲੀ।
ਹਾਂਜੀ ਹਾਂਜੀ ਹਾਂਜੀ।
ਹਾਂ, ਇੰਨਾ ਬਣ ਗਿਆ ਚਾਲੀ ਕਿੱਲੇ। ਹੂੰ
ਤੇ ਇਹ ਬੇਨਤੀ ਹੈ ਵੀ ਜਦੋਂ ਤੇਈ ਚ ਆਇਆ ਸੀ ਨਾ, ਇੱਕ ਇਹ ਥੋੜਾ ਰਾਹ ਵਾ, ਇਹ ਪਾਰਲੇ ਮੁੱਠਿਆਂ ਵਾਲੇ ਫਿਰੋਜ਼ਪੁਰ ਏਰੀਏ ਸਿੱਧਾ ਚੱਲ ਜਾਂਦਾ।
ਅੱਛਾ ਅੱਛਾ, ਠੀਕ ਹੈ, ਠੀਕ ਠੀਕ ਹੈ।
ਹਾਂਜੀ, ਛੇ ਕਰਮ ਦਾ ਜਿਹੜਾ ਰਾਮ ਸਿੰਘ ਵਾਲੇ ਰਾਹ ਆਉਂਦਾ ਨਾ ਜੀ ਬੰਨ ਨੂੰ, ਉਹ ਰਾਹ ਹੀ ਸਿੱਧਾ ਤੁਰਿਆ ਆਉਂਦਾ ਏ।
ਹੂੰ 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 ਠੀਕ ਹੈ।
ਹਾਂਜੀ, ਤੇ ਇਹ ਬੇਨਤੀ ਸਾਡੀ ਇਹ ਆ ਵੀ
ਨਹੀਂ ਮੈਂ ਕਰਵਾਉਣਾ ਕਰਵਾਉਣਾ ਮੈਂ।
ਹਾਂਜੀ, ਆ ਸਾਡੇ ਸਰਪੰਚ ਸਾਹਿਬ ਆ, ਇਹਨਾਂ ਨੂੰ
ਕੋਈ ਨਹੀਂ ਕਰਦੇ,
ਨਹੀਂ ਕੋਈ ਗੱਲ ਨਹੀਂ, ਮੈਂ ਕਰਵਾ ਹੈ।
ਜੋ ਵੀ ਹੈ ਨਾ, ਕਿਉਂ
ਮਿੱਟੀ ਮੁੱਟੀ ਦਾ ਕਰਾ ਦਈਏ ਇਹਨਾਂ ਦਾ ਹੱਲ, ਮਿੱਟੀ ਮੁੱਟੀ ਦਾ ਕਰਾ ਦਈਏ ਕੋਈ ਤੇਲ ਦੀ ਬੈਲ
ਕੋਈ ਨਹੀਂ, ਤੇਲ ਦਾ ਮੈਂ ਕਰਵਾ ਦੇਣਾ ਤੁਹਾਡਾ।
ਹਾਂ ਤੇਲ ਤੇਲ ਦਾ ਕਰਾ ਦਿਓ।
ਹਾਂ, ਕੋਈ ਨਹੀਂ, ਮੈਂ ਕਰਵਾਉਣਾ।
ਤੇ ਪਤਾ ਕੀ ਹੈ ਜੀ, ਹੁਣ ਸਾਡੇ ਨਾ ਹੱਥ ਹਿਸਾਬ ਨਾਲ ਖੜੇ ਹੋਏ ਪਏ ਅੱਠ ਦਿਨ ਹੋ ਗਏ ਆ, ਤੇ ਆ ਤੇਲ ਦਾ ਹੋ ਜੇ ਤੇ ਮਾੜਾ ਮੋਟਾ ਅਸੀਂ ਕੋਈ ਆਪਦੇ ਪੱਠਿਆਂ ਚੋਂ ਪਟਾਈ ਜਾਂਦਾ, ਕੋਈ ਝੋਨਾ ਪਟਾਈ ਜਾਂਦਾ ਵਾ, ਇਹਨਾਂ ਕਰਕੇ ਥੋੜਾ ਜਿਹਾ ਮੰਨ ਲਓ ਜਿਹਦੀ ਜਿਹਦੀ ਜ਼ਮੀਨ ਆਪੋ ਆਪਣੀ
ਹੂੰ ਨਹੀਂ ਕੋਈ ਨਹੀਂ, ਮੈਂ ਕਰਦਾ ਤੁਹਾਡੀ ਮਦਦ। ਆਪੀ ਜਿਹਦੀ ਜਿਹਦੀ ਜ਼ਮੀਨ ਉਹ ਆਪੋ ਆਪਣੀ ਪਟਾਈ ਜਾਂਦਾ।
ਆਪੋ ਆਪਣੇ ਚਾਰ ਪੰਜ ਪੰਜ ਸੱਤ ਟਰਾਲੀਆਂ
ਦੇਈ ਜਾਂਦਾ, ਤੇ ਸਾਡਾ
ਹੂੰ ਹੂੰ ਹੂੰ
ਲਈ ਆਉਂਦੇ ਵਿਚਾਰੇ।
ਕੋਈ ਮਸਲਾ ਹੱਲ ਮਾੜਾ ਮੋਟਾ ਜੋ ਸਾਡੀ ਜੇ ਫਸਲ ਬਚ ਗਈ ਨਾ ਤੇ ਸਾਨੂੰ ਸਾਰਾ ਕੁਝ ਸਮਝ ਲਓ।
ਨਹੀਂ ਕੋਈ ਨਹੀਂ, ਕੋਈ ਨਹੀਂ, ਮੈਂ ਤੇਲ ਦਾ ਤੁਹਾਡਾ ਕਰਵਾਉਣਾ ਕਰਵਾਉਣਾ ਮੈਂ
ਹਾਂਜੀ ਹਾਂਜੀ ਹਾਂਜੀ,
ਤੇਲ ਦਾ ਹੋ ਗਿਆ, ਫਿਰ ਫਿਰ ਕਰੀ ਜਾਂਦੇ ਹੋ,
ਕਰਵਾਉਣਾ ਕਰਵਾਉਣਾ ਕਰਵਾਉਣਾ
ਫੇਰ ਨਹੀਂ। ਹਾਂਜੀ
ਉਸ ਤੋਂ ਬਾਅਦ ਦਈ ਜਾਈਦਾ ਥੋੜਾ
ਮੈਂ
ਮੰਤਰੀ ਸਾਹਿਬ,
ਥੋੜਾ।
ਕਰਵਾਉਣਾ, ਕੋਈ ਗੱਲ ਨਹੀਂ, ਕਰਵਾਉਣਾ ਕਰਵਾਉਣਾ ਮੈਂ ਕਰਵਾਉਣਾ।
ਇੰਨਾ ਤੁਹਾਡਾ ਅਸੀਂ ਗੁਣ ਨਹੀਂ ਭੁੱਲ।
ਸਿੰਘ ਬੱਲਿਆਂ ਨੂੰ ਸਿੰਘ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਮੰਤਰੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੱਲੇ ਰਣਜੀਤ ਸਿੰਘ ਜਥੇਦਾਰ ਰਣਜੀਤ ਸਿੰਘ ਢੱਡਰੀਆਂ ਵਾਲੇ ਸਾਹਿਬ। ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਮੰਤਰੀ ਸਾਹਿਬ,
ਹੋਰ ਜੀ ਭਾਊ ਜੀ, ਹੋਰ ਜੀ ਮਹਾਰਾਜ ਸਰਪੰਚ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉਹ ਬੱਲੇ ਪੁੱਤਰਾ। ਹੋਰ ਜੀ, ਵਧੀਆ ਜੀ, ਵਧੀਆ ਵਧੀਆ ਬਾਬਾ ਜੀ, ਵਧੀਆ ਵਧੀਆ। ਹੋਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਤਾਂ ਮੰਤਰੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਵੀ
ਧੰਨਵਾਦ,
ਸਤਿ ਸ਼੍ਰੀ ਅਕਾਲ ਭਾਜੀ।
ਜਿਹੜਾ ਤੁਸੀਂ ਤੇ ਦੁੱਖ ਦੀ ਘੜੀ ਸਾਡੇ ਨਾਲ ਖੜਦੇ ਜੀ ਹਰ ਵਾਰੀ।
ਮਿਹਰਬਾਨੀ, ਵਧਾਈ ਹੋਵੇ ਤਾਂ।
ਚਲੋ ਬਚਾਅ ਹੋ
ਪਹਿਲਾਂ ਇਹ ਗੱਲ,
ਨਹੀਂ, ਅਸੀਂ ਬਚਾਅ ਵਾਸਤੇ ਬਚਾਅ ਦੀ ਵਧਾਈ ਦੇਣੇ ਵੀ ਚਲੋ ਇਹਨਾਂ ਨਾ
ਗਿਆ, ਜਿਹੜਾ ਇਧਰਲਾ ਏਰੀਆ ਬਚ ਗਿਆ। ਕਿ ਇਹ ਇਹ ਕਿੰਨਾ ਏਰੀਆ ਬਚ ਗਿਆ ਇਧਰ ਆ ਤੁਹਾਡਾ ਬੰਨ ਮਾਰਨਾ?
ਇਹ ਵੀਹ ਪਿੰਡ ਵੱਜ ਗਏ ਆ ਗਈਲਾਂ ਤੱਕ ਦਾ
ਵੀਹ ਪਿੰਡ ਬਚ ਗਏ ਆ।
ਤੇ ਪੈਲੀ ਜਿਨ੍ਹਾਂ ਦੀ ਡਰੇਨੋਂ ਪਾਰ ਅੱਗੇ ਤੁਹਾਨੂੰ ਪਤਾ ਹੀ ਰਕਬਾ ਬਾਰਡਰ ਦੇ ਨਾਲ ਨਾਲ ਕਿੰਨਾ ਹੈ।
ਦਾ ਖੇਮਕਰਨ ਹਲਕੇ ਦੇ ਤੇ ਦਸ ਆਪਣੇ ਪੱਟੀ ਦੇ ਵੀ ਜਾਂਦੇ। ਇਹਨੂੰ ਜੇ ਟੁੱਟਦਾ ਐਰਕੀ ਟੁੱਟ
ਇਹ ਰਤੋਕੇ ਦੇ ਥੱਲੇ ਤੱਕ ਪਾਣੀ ਇਹਦਾ ਚਲੇ ਜਾਣਾ,
ਰਤੋਕੇ, ਗਜਲ,
ਹਾਂਜੀ, ਸਾਰਾ ਹੀ ਪਿੰਡ
ਥੱਲੇ ਪਾਣੀ ਇਹਦਾ ਚਲੇ ਜਾਣਾ।
ਕਿੰਨ
ਸਾਰੇ ਸੱਤ ਅੱਠ ਪਿੰਡ ਆ ਜੀ।
ਇਹਦੇ ਡਰੇਨ ਦੇ ਨਾਲ ਜਿੰਨਾ ਰਕਬਾ
ਨਹੀਂ, ਇਧਰ ਦੇਖੋ, ਤੇਰਾ ਹੋ ਗਿਆ ਝੁੱਗੀਆਂ ਨੂਰ ਮੁਹੰਮਦ, ਝੁੱਗੀਆਂ ਨੱਥਾ ਸਿੰਘ,
ਨਹੀਂ, ਨੱਥਾ ਸਿੰਘ, ਝੁੱਗੀਆਂ ਨੂਰ ਮੁਹੰਮਦ, ਮੁੱਠਿਆਂ ਵਾਲਾ, ਗਜਲ ਤੇ ਪੰਘਾਲੇ ਦਾ ਏਰੀਆ, ਰਾਮ ਸਿੰਘ ਆਰੀਏ ਦਾ ਏਰੀਆ ਬਾਰ ਟੱਪ ਆਉਂਦਾ ਵਾ, ਤੇ ਰਸੂਲਪੁਰ ਗਜਲ
ਆ ਵੀ ਜਾਨੀ ਕਿ ਬਾਰਾਂ ਤੇਰਾਂ ਪਿੰਡ ਆ ਗਏ ਨਿੱਕੇ ਨਿੱਕੇ ਬਾਰਾਂ ਤੇਰਾਂ। ਚਲੋ ਵਧੀਆ ਹਿੰਮਤ ਕਰਕੇ।
ਪੰਜਾਹ ਕਿੱਲੇ ਪੈਲੀ ਹੋਵੇ ਭਾਵੇਂ ਕਿਸੇ ਦੀ ਸੌ ਕਿੱਲਾ, ਪਰ ਇੰਨੇ ਪਿੰਡਾਂ ਦੀ ਪੈਲੀ ਹੈਗੀ ਹੈ।
ਹੂੰ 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 ਚਲੋ ਬਚਾਅ ਹੋ ਗਿਆ। ਆ ਹੁਣ ਜਿਹੜੀ ਆ ਖਿੱਚਣ ਦੇ ਜੇ, ਇਹ ਡਰੇਨ ਦਾ ਹੀ ਆ?
ਨਹੀਂ, ਇਹਨਾਂ ਦੀ ਪੈਲੀ ਹੈ।
ਅੱਛਾ, ਇਹ ਆਪਣੀ ਪੈਲੀ।
ਇਹਨਾਂ ਦਾ ਬੰਨ
ਹਾਂ ਹਾਂ, ਆ ਰਾਤ ਇਹ ਪਿਛਲੀਆਂ ਰੋਟੀ ਇਹਨਾਂ ਦੀ ਪੈਲੀ।
ਮਿੱਟੀ ਪਾਈ ਇਹਨਾਂ ਸਾਨੂੰ ਡੱਕੇ ਨਹੀਂ ਕਿਤੇ।
ਤੇਲ ਚਲੋ ਜਿਹੜਾ ਲਈ ਆਉਂਦਾ ਤੇ ਇਹਨਾਂ ਚਲੋ ਰਲ ਮਿਲ ਕੇ
ਇਹਨਾਂ ਦਾ ਵਿਚਾਰਾ
ਜਦੋਂ ਸਾਂਝਾ ਕੰਮ ਹੋਵੇ, ਜਿਹੜਾ ਬੰਦਾ ਅੱਗੇ ਲਾ ਕੇ ਤੁਰਦਾ ਨਾ, ਲੋਕ ਸੋਭਾ ਵੀ ਕਰਦੇ ਆ। ਚੰਗੀ ਗੱਲ ਆ, ਤੁਹਾਂ ਸਾਥ ਦਿੱਤਾ, ਵਧੀਆ ਗੱਲ। ਹੁਣ ਕਿੱਲਾ ਬਚ ਗਿਆ ਨਾ ਹਜ਼ਾਰ ਬਾਰਾਂ ਹੋ ਇਧਰ ਨੂੰ।
ਮੈਂ ਨਾ ਸਾਰੇ ਜਿੰਨਾ
ਅੱਛਾ,
ਤਿੰਨ ਸੌ ਕਿੱਲਾ ਝੁੱਗੀਆਂ ਨੱਥਾ ਸਿੰਘ ਦਾ ਵਾ, ਢਾਈ ਸੌ ਕਿੱਲਾ ਝੁੱਗੀਆਂ ਨੂਰ ਮੁਹੰਮਦ ਦਾ, ਸਾਰਿਆਂ ਦਾ ਰਕਬਾ
ਉਦੋਂ ਅੱਗੇ ਗਏ ਇਸ ਤਰ੍ਹਾਂ ਹੀ।
ਵੈਸੇ ਵੈਸੇ ਪਾਣੀ ਪਾਣੀ ਚੜ੍ਹਨ
ਮਹਿਦੀਪੁਰ ਜਾਂਦਾ ਜੀ,
ਅੱਛਾ, ਇਹ ਮਹਿਦੀਪੁਰ ਤੱਕ ਜਾ ਕੇ ਲੱਗ ਜਾਂਦਾ।
ਨਾਲ ਨਾਲ ਢਾਏ ਦੇ ਨਾਲ ਨਾਲ ਜਦੋਂ ਪੈ ਜਾਂਦਾ ਉੱਥੇ ਚਲੇ ਜਾਂਦਾ।
ਹਾਂਜੀ,
ਆਜੋ ਮੰਤਰੀ ਸਾਹਿਬ।
ਇਹਦੀ ਸਿੱਧੀ ਮਾਰ ਮਹਿਦੀਪੁਰ ਤੱਕ ਆਈ ਜਾ।
ਇੱਧਰ ਨਾ ਹੋ ਜਾਈਏ ਤਾਂ ਉੱਤੇ ਹੋ ਜਾਓ, ਉੱਤੇ
ਅੱਗੇ ਖੇਚੋ,
ਥੋੜੇ ਥੋੜੇ ਕਰ ਦੋ ਭਾਵੇਂ। ਨਹੀਂ, ਆਹੋ ਹੀ ਦੋ ਥੋੜੇ ਜਿਹੇ ਅੱਗੇ ਕਰ ਦੋ, ਕੋਈ ਗੱਲ ਨਹੀਂ।
ਸਾਰਾ ਡਲਾ ਇੱਧਰ
ਉਹ ਮੁੜ ਕੇ ਤੁਰੇ ਹੀ ਐ ਨੂੰ ਜਾਂਦਾ।
ਇਹ ਨਾਲੇ ਤੱਕ ਪਾਣੀ ਸਾਰਾ ਐਂ
ਹਾਂਜੀ ਹਾਂਜੀ ਹਾਂਜੀ, ਉਹ ਸਾਰਾ ਹੀ ਮੁੜ ਕੇ ਐ ਤੁਰਿਆ ਆਉਂਦਾ ਇਹ।
ਬੜਾ ਜ਼ਿਆਦਾ ਜੀ।
ਹੂੰ ਹੂੰ ਹਾਂਜੀ।
ਜਿੰਨਾ ਜ਼ੋਰ ਨਾਲ ਉਹ ਵਗਣ ਡਿਆ, ਜ਼ੋਰ ਨਾਲ ਐ ਨੂੰ।
ਹੂੰ ਹੂੰ
ਬੜਾ ਨੀਵਾਂ ਨਾ ਇੱਥੇ ਨਵਾਣ ਆਈ।
ਤੇ ਤੇਰੀ ਵੱਜ ਗਈ ਪੈਲੀ ਇੱਧਰ। ਚਲੋ ਵਧੀਆ ਹੋ ਗਿਆ। ਹੋਰ ਛੋਟੇ ਵੀਰ, ਚਲੋ ਵਧੀਆ ਹੋ ਗਿਆ।
ਆਉਂਦੇ ਨਹੀਂ ਮੰਤਰੀ ਸਾਹਿਬ, ਦੋਵੇਂ ਨਹੀਂ ਆਏ।
ਜ਼ਮੀਨ ਇਹਨਾਂ ਦੀ ਜ਼ਰੂਰ ਲੱਗਦੀ, ਪਰ ਇਹ ਅਜੇ ਤੱਕ ਆਈ ਨਹੀਂ। ਪੁੱਛੋ ਇਹਨੂੰ, ਇੱਕ ਜੇ ਲੀਟਰ ਤੇਲ
ਲੀਟਰ ਤੇਲ ਵੀ ਨਹੀਂ ਕਿਸੇ।
ਇੱਧਰ ਆ ਅੱਗੇ, ਉਹ ਲੁਕੇ ਖਲੋਤਾ, ਲੁ- ਲੁਕਿਆ ਨਾ ਕਰ।
ਨਹੀਂ ਨਹੀਂ, ਲੋਕਦੇ ਤਾਂ ਨਹੀਂ।
ਹੈਂ,
ਕੱਲੇ ਰਣਜੀਤ ਨੇ ਵੀਹ ਪੱਚੀ ਹਜ਼ਾਰ ਦਾ ਤੇਲ ਦਿੱਤਾ।
ਮੇਰੀ ਗੱਲ ਸੁਣ, ਤੂੰ ਵੀ ਆਇਆ ਕਰ ਇੱਥੇ, ਜਿੱਥੇ ਸਾਂਝਾ ਕੰਮ ਹੋਵੇ ਆਈਦਾ ਹੁੰਦਾ, ਸਾਂਝੇ ਕੰਮ ਤੇ ਆਈਦਾ ਹੁੰਦਾ। ਅ, ਤੂੰ ਦੱਸਾਂ ਕੀ ਆ, ਸਗੋਂ ਗੱਲ ਤੇ ਸੁਣ, ਗੱਲ ਤੇ ਸੁਣ ਲਾ ਤੂੰ।
ਪਹਿਲੇ ਪਹਿਲੇ ਦਿਨ ਕੌਣ ਗਿਆ?
ਇਹ ਇਹ ਉਤਰਾ ਗਿਆ ਇਹੋ ਹੀ ਆ ਵੀ ਇਹ ਬੰਨ ਸਾਨੂੰ ਮਾਰ ਲੈਣ ਦਿਓ।
ਚਲੋ ਸ਼ਾਬਾਸ਼, ਇਹ ਬਾਅਦ ਚ ਵੀ ਹੈਗਾ, ਜੇ ਗਿਆ ਦਾ ਕੀ ਫਾਇਦਾ, ਪਾਣੀ ਦੇ ਉੱਤੋਂ ਦੀ ਲੰਘ ਚੱਲਿਆ ਸੀ।
ਚੱਲ ਨਾਲ ਲਾਓ ਟਰੈਕਟਰ ਲਾਓ।
ਘਰੇ ਜਾ ਕੇ ਮਾਰਨਾ ਸੌ ਜਾਂਦੇ ਆ।
ਨਹੀਂ ਸੌਂਦਾ, ਲਾਊਗਾ ਟਰੈਕਟਰ ਇਹ।
ਗਰਮੀ ਬੜੀ ਭਾਜੀ, ਸੌਣ ਚੱਲੇ।
ਇਹ ਮੁੰਡਾ ਤੇਰਾ?
ਨਹੀਂ ਨਹੀਂ, ਆਪਣਾ ਤਾਂ ਵਿਆਹ ਹੀ ਨਹੀਂ ਹੋਇਆ।
ਨਹੀਂ, ਉਹ ਕਹਿ ਦਿਆ ਕਰ ਵੀ ਸਾਰੇ ਮੁੰਡੇ ਆਪਣੇ ਹੀ ਆ, ਫਿਰ ਕੀ ਆ।
ਆਓ ਇਹ ਸ਼ਾਮ ਨੂੰ।
ਓਏ ਇੱਥੇ ਇਲਾਕੇ ਮੁੰਡੇ ਦਾ ਪਿਓ ਹੋਵੇ ਜਿਹਦਾ। ਚਲੋ ਹੁਣ।
ਨਹੀਂ ਫੜਦਾ, ਨਹੀਂ ਫੜਦਾ। ਬੱਚੇ ਰੱਬ ਦਾ ਰੂਪ ਹੁੰਦੇ ਆ, ਆਪਣੇ ਪੋਤੀ ਨੇ।
ਬਿਲਕੁਲ ਬਿਲਕੁਲ।
ਆਹੋ, ਲੈ ਮੈਂ ਕਹਿੰਦਾ ਮੇਰਾ ਪੁੱਤ ਇਧਰ ਆ, ਪੁੱਤਰਾ ਇਧਰ ਆ, ਜੱਫੀ ਪਾ ਘੁੱਟ ਕੇ।
ਬੱਚੇ ਤਾਂ ਆਉਂਦੇ ਆ। ਰੌਣਕ ਬਣੀ ਉਦੋਂ ਦੀ।
ਜਿਹੜੇ ਬੱਚਾ ਹੁੰਦਾ ਨਾ, ਉਹ ਰੱਬ ਦਾ ਰੂਪ ਹੁੰਦਾ, ਪੋਤੀ ਹੁੰਦੇ ਆ।
ਇਹਦੇ ਮਨ 'ਚ
ਡਰਦੇ ਨਹੀਂ ਲਿਆਉਂਦੇ ਪਾਣੀ, ਟਰੈਕਟਰਾਂ ਦਾ ਕੰਮ ਆ ਨਾ ਅੱਗੇ।
ਤਾਂ ਕਰਕੇ ਆਖੀ।
ਆ ਆ ਡਰੇਨ ਦਾ ਥਾਂ ਆ ਜਿਹੜਾ ਆ ਨਾਲ ਨਾਲ ਆ। ਠੀਕ ਹੈ।
ਇਹ ਉਹ ਦਾਰਾ ਦੇ ਉਹ ਪੁੱਟਦੇ ਇਹਨਾਂ ਨੇ, ਦਰ ਲੱਗਣੇ ਤੇ ਪੁੱਟਦੇ ਆ।
ਡੀਸੀ ਸਾਹਿਬ ਦੀ ਨੌਲੇਜ ਚ ਲਿਆਂਦਾ, ਉਹਦਾ ਕਰੋੜ ਰੁਪਈਆ ਪਾਸ ਹੋਇਆ ਦਰਾਂ ਦਾ।
ਠੀਕ ਹੈ।
ਅੱਠ ਕਰੋੜ ਹੋਇਆ ਇਹਦਾ, ਇੱਥੋਂ ਇੱਕ ਸੌ ਚੌਦਾਂ ਤੋਂ ਲੈ ਕੇ ਤੇ ਇੱਕ ਸੌ ਤਿੰਨ ਨੰਬਰ ਬੁੱਤੀ ਤੱਕ ਮਿੱਟੀ ਪੈਣੀ ਢਾਏ ਦੀ।
ਪਾਣੀ ਪਿਛਲੀ ਵਾਰਾਂ ਨੂੰ ਅਜੇ ਤਿੰਨ ਕੁ ਫੁੱਟ ਘੱਟ ਆ ਮੈਨੂੰ ਲੱਗਦਾ।
ਉਹ ਕੋਠੀ ਡੁੱਬ ਗਈ ਸੀ ਸਾਰੀ।
ਉਹ ਕੋਠਾ ਸਾਰਾ ਡੁੱਬ ਗਿਆ।
ਹਾਂਜੀ, ਡੁੱਬ ਗਿਆ ਤਾਂ ਉਹ ਪੈਲੀਆਂ ਥਾਣੀ ਚੜ ਕੇ।
ਆਹ ਪੈਲੀਆਂ ਹਣੀ ਚੜ ਕੇ ਆਂਦੀ ਆ ਇਹ ਪਾਣੀ।
ਇਹ ਸਾਹ ਸੋ ਗਈ ਪੈਲੀ ਆ ਤੇ ਅਸੀਂ ਤਾਂ ਆਖਿਆ ਸੀ ਇਹਦੇ ਦਿਵਾਲੇ ਦਿਵਾਲੇ ਵੀ ਇੱਥੇ ਮਿੱਟੀ ਪਾ ਦਈਏ, ਤੁਹਾਡਾ ਵੀ ਚਲੋ ਗਾਂ ਦਾ ਹੁਣ ਸੰਗਤ ਲੱਗੀ ਆ।
ਹੂੰ।
ਤੋ ਚਲੋ ਨਹੀਂ ਮੰਨੇ ਤੇ ਮੰਨ ਜਾਣ ਤੇ ਬੜੀ ਵਧੀਆ ਗੱਲ ਆ, ਰਲ ਮਿਲ ਕੇ।
ਕੋਈ ਨੀ, ਤੁਸੀਂ ਪਹਿਲਾਂ ਆਹ ਬੰਨ ਮਾਰੋ, ਮੈਂ ਮੁੜ ਕੇ ਉਹਦੇ ਨਾਲ ਕਰਦਾ ਗੱਲ, ਉਹਨਾਂ ਨੂੰ ਵੀ ਫਾਇਦਾ ਹੈ।
ਹਾਂਜੀ ਬਿਲਕੁਲ।
ਪਾਣੀ ਦਾ- ਇਹਨਾਂ ਦੀ ਪੈਲੀ ਨੂੰ ਨਾ ਚੜੂ ਤੇ ਨਾਲੇ ਗਾਂਹ ਨਾ ਜਾਊ।
ਹਾਂਜੀ ਬਿਲਕੁਲ।
ਸਾਰੀ ਸੰਗਤ ਨੂੰ ਫਾਇਦਾ। ਤੁਸੀਂ ਤੁਸੀਂ ਇੱਕ ਨਾ ਆਹ ਬੰਨ ਮਾਰੋ, ਇਹਨੂੰ ਮਾਰ ਲਓ, ਮੁੜ ਕੇ ਮੈਂ ਉਹਨੂੰ ਮਨਾ ਲੈਣਾ ਵਾ, ਉਹਨਾਂ ਨੂੰ ਜ਼ਿਆਦਾ ਫਾਇਦਾ ਸਗੋਂ।
ਹਾਂਜੀ ਬਿਲਕੁਲ।
ਨਾਲ ਨਾਲ ਐਨੂੰ ਪਾਈ ਆਇਓ ਨਾ ਠਾਹ ਨੂੰ, ਉਹਨਾਂ ਦੀ ਪੈਲੀ 'ਚ ਨਾ ਪਾਇਓ, ਠਾਹ ਨੂੰ ਪਾ ਦਿਓ।
ਨਹੀਂ, ਠਾਹ ਨੂੰ ਹੀ ਆਖਿਆ, ਥਾਂ ਖੂਹ ਪਿਆ ਸੀ ਐਂ ਦਾ ਹਾਈ।
ਹੋ ਗਿਆ ਨਾ ਵੀ ਅੱਗੇ ਡਾਫ ਲੱਗ ਗਈ ਪੀਲੀਆਰ ਤੇ ਡਾਫ ਲੱਗਣ ਦੇ ਨਾਲ ਪਾਣੀ ਦਾ ਐਨੂੰ ਦਬਾਅ ਵੱਧ ਗਿਆ। ਹੁਣ ਇਹਨਾਂ ਵੀ ਡਾਫ ਨਹੀਂ ਲੱਗਦੀ, ਸਿੱਧੇ ਸਾਦਾ ਪਾਣੀ ਨਿਕਲਦਾ ਜਾਂਦਾ, ਉਹਦੇ ਕਾਰਨ ਆ ਵੀ ਚਲੋ ਇਹਨੂੰ ਐਨੂੰ ਘੱਟ ਚੜ੍ਹਨ ਦਿਆ ਜੀ। ਨਹੀਂ ਤਾਂ ਪਿਛਲੇ ਡਾਫ ਲੱਗ ਗਈ ਤੇ ਪਾਣੀ ਦਾ
ਨਹੀਂ ਕੋਈ ਨਹੀਂ, ਉਹ ਜਿਹੜਾ ਹੈਗਾ ਨਾ ਸੈਨੀ ਵਾਲਾ ਆਪਣਾ ਹੈਡ, ਉਹਦੇ ਦਰ ਖਲਾਏ ਆ, ਉਹ ਬੰਦ ਵੀ ਨਹੀਂ ਆਪਾਂ ਹੋਣ ਦਿੰਦੇ। ਜੇ ਕੋਈ ਤੁਹਾਨੂੰ ਲੱਗੂ ਨਾ ਪਾਣੀ ਚੜਦਾ, ਫਿਰ ਮੈਨੂੰ ਦੱਸ ਦਿਓ, ਕਰਕੇ ਮੈਂ ਡੀ ਸਾਹਿਬ ਨਾਲ ਗੱਲ ਫਿਰੋਜ਼ਪੁਰ ਤੇ ਉਹ ਕਹਿ ਦਾਂਗੇ ਵੀ ਥੋੜੇ ਖੋਲੋ ਤਾਂ ਡਾਬ ਲੱਗਦੀ ਜਾਂਦੀ ਹੈ।
ਮਿਹਰਬਾਨੀ ਮੰਤਰੀ ਸਾਹਿਬ।
ਹੈਂ, ਆਹੋ।
ਇੰਨਾ ਕੁ ਲੈਵਲ ਭਾਜੀ, ਕੋਈ ਡਰ ਨਹੀਂ ਮਾੜਾ ਮੋਟਾ।
ਹੂੰ ਨਹੀਂ, ਜਦੋਂ ਇਹਦੋਂ ਵਧੂਗਾ ਨਾ, ਜਦੋਂ ਚੜੂ ਇਹਦੋਂ, ਫੇਰ ਮੈਨੂੰ ਦੱਸ ਦਿਓ ਤੁਸੀਂ ਫੋਨ ਕਰਕੇ।
ਇੱਕ ਨਾ ਮੰਤਰੀ ਸਾਹਿਬ, ਆ ਜਿਹੜਾ ਬਾਰਡਰ ਆ, ਇਹਦੇ ਵਿੱਚ ਤਾਰਾਂ ਦੇ ਨਾ ਤਾਰਾਂ ਦੇ ਵਿੱਚ ਇੱਕ ਕੰਧ ਕੱਢੀ ਇਹਨਾਂ ਨੇ, ਬੀਐਸਐਫ ਨੇ ਕੱਢੀ ਆ, ਠੇਕਾ ਅਜੇ ਵੀ ਚੱਲਣ ਦਿਆ। ਉਹ ਹਰ ਵਾਰੀ ਟੁੱਟ ਜਾਂਦੀ, ਸਾਨੂੰ ਉਹਦੀ ਡਾਫ ਉਹਦੇ ਹੀ ਲਾ ਕੇ ਪੂਰੇ ਤੇ ਦੋ ਦੇ ਐਂਗਲ ਲਾ ਕੇ ਤੇ ਸਿਰਫ ਇੰਨਾ ਥਾਂ ਰਹਿ ਜਾਂਦਾ ਉਹਦੇ।
ਲਾਏ ਪੂਰੇ ਉਹਨਾਂ?
ਹਾਂਜੀ, ਉਹਦੇ ਕਰਕੇ ਜਿਆਦੀ ਡਾਫ ਲੱਗਦੀ ਆ। ਆਹ ਚੋ ਡੀਸੀ, ਹਾਂ ਡੀਸੀ ਸਾਹਿਬ ਦੇ ਧਿਆਨ ਚ ਲਿਆਉਣ ਵਾਲਾ, ਉਹ ਢਹਿ ਫੇਰ ਜਾਂਦਾ। ਉਹ ਕਰੋੜਾਂ ਰੁਪਈਆ ਖਾਣ ਦਾ ਢੰਗ ਬਣਿਆ ਵਾ ਵੀ ਚਲੋ ਜਿਹੜਾ ਠੇਕੇਦਾਰ ਪਾਸੋਂ ਆਉਂਦਾ ਉਹ ਇਸ ਸਾਲ।
ਜਦੋਂ ਪਾਣੀ ਆਉਂਦਾ ਉਦੋਂ ਢਹਿ ਜਾਂਦੀ ਕੰਧ?
ਹਾਂਜੀ, ਉਹ ਸਾਨੂੰ ਡੋਬ ਕੇ ਤੇ ਢਹਿ ਜਾਂਦਾ।
ਮੰਤਰੀ ਸਾਹਿਬ ਉੱਥੇ ਚਾਹੀਦੇ ਆ ਉਹਨਾਂ ਨੂੰ ਅ, ਕਬਜ਼ੇ ਲਾਉਣੇ। ਉਹਨਾਂ ਲਾਈਆਂ ਸੀਖਾਂ, ਸੀਖਾਂ ਕਰਕੇ ਅੜ ਕੇ ਤੇ ਉਹ ਪਾਸੋਂ ਉਹਨਾਂ ਦਾ ਵੀ ਨੁਕਸਾਨ ਕਰਦੇ ਸਾਡੇ ਵੀ। ਜੇ ਉਹਨੂੰ ਕਬਜ਼ੇ ਲੱਗ ਜਾਣ, ਕਬਜ਼ੇ ਚੁੱਕ ਲਿਆ ਕਰਨ ਤੇ ਫੇਰ ਉਹ ਪੂਰੇ ਤਾਂ ਉਹਨਾਂ
ਨਹੀਂ ਕੋਈ ਨਹੀਂ, ਉਹਦਾ ਵੀ ਉਹਦਾ ਵੀ ਹੱਲ ਕਰਾਉਨੇ ਆਪਾਂ ਵੀ ਜਿਹੜਾ ਉਹਦਾ ਕਰਕੇ ਡਾਪ ਲੱਗਦੀ ਆ, ਉੱਥੇ ਕੋਈ ਇਹੋ ਜਿਹਾ ਸਿਸਟਮ ਲੱਗ ਜੇ ਪਾਣੀ ਰੁਕੇ ਨਾ।
ਅਗਲੇ ਪਾਸੇ ਪੁਰਜੀਆਂ ਨਾ
ਇੱਕ ਮੰਤਰੀ ਸਾਹਿਬ ਹੋਰ ਸਾਡੀ ਖਵਾਇਸ਼ ਜੇ ਵੀ ਅਸੀਂ ਚੌਂ ਕਿੱਲਿਆਂ ਤੇ ਪਾਤੀ ਮਿੱਟੀ, ਚੌਂ ਕਿੱਲਿਆਂ ਤੇ ਆਹ ਗਾਂ ਰਾਹ ਜੇ ਜੇ ਵਾਸਤੇ ਇੰਨੀ ਕੁ ਮਦਦ ਕਰਾ ਦਿਓ ਡੀਸੀ ਸਾਹਿਬ ਨੂੰ ਤੇ ਫੇਰ ਸਾਡੇ ਕਿਤੇ ਵੀ ਨਹੀਂ ਇਤਰਾਜ਼ ਮੌਕਾ ਜਾ ਕੇ ਵੇਖ ਲਓ।
ਮਾੜੀ ਮਦਦ ਤੁਸੀਂ ਆਪ ਨਿਗਾਹ ਮਾਰੋ।
ਸਾਹਿਬ ਕੀ ਪੈਲੀ ਵਿੱਚ
ਇਸੇ ਦੀ ਗੱਲ ਕਰਦੇ ਆ ਹੋਈ।
ਉਹ ਰਾਹ ਤੇ ਚਲੇ ਗਿਆ।
ਮੌਕਾ ਜਾ ਕੇ ਵੇਖ ਲਓ ਮਾੜਾ ਜਿਹਾ।
ਚਲੋ।
ਕਰਮਾਂ ਵਾਲੇ ਆ ਪ੍ਰਭੂ।
ਮਹਾਂਪੁਰਸ਼ਾਂ ਦੇ ਇੱਥੇ ਮੁੱਢ ਵੱਜਾ ਹੈ।
ਅੱਜ ਸਾਡੇ ਪੱਟੀ ਹਲਕੇ ਦੇ ਵਿੱਚ ਜਿਹੜਾ ਹਿਮਾਚਲ ਦੇ ਵਿੱਚ ਬੇਮੌਸਮੀ ਬਰਸਾਤ ਹੋਈ ਆ, ਸਤਲੁਜ ਬਿਆਸ ਦਾ ਸੰਗਮ ਹੁੰਦਾ ਸਾਡੇ ਇੱਥੇ ਹਰੀਕੇ ਆ ਕੇ, ਉਹਦੇ ਕਾਰਨ ਦੋਵਾਂ ਬੰਨਾਂ ਦੇ ਵਿੱਚ ਪੱਟੀ ਵਾਲਾ ਸਾਡਾ ਬੰਨ ਤੇ ਉਧਰੋਂ ਫਿਰੋਜ਼ਪੁਰ ਵਾਲਾ ਬੰਨ ਲਗਭਗ ਸੱਤ ਤੋਂ ਅੱਠ ਕਿਲੋਮੀਟਰ ਚੌੜਾ ਵਾਇਆ ਆ, ਜਿਹਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਪਾਣੀ ਚੱਲਦਾ ਪਿਆ। ਇਹਦੇ 'ਚ ਕੋਈ ਕਿਸੇ ਦਾ ਕਸੂਰ ਨਹੀਂ ਆਪਾਂ ਕਹਿ ਸਕਦੇ, ਕੁਦਰਤ ਦੀ ਦੇਣ ਆ। ਬਰਸਾਤ ਹੁੰਦੀ ਆ ਤੇ ਹਮੇਸ਼ਾ ਨਿਮਾਣਾ ਵੱਲ ਨੂੰ ਪਾਣੀ ਜਾਂਦੇ ਆ। ਜਦੋਂ ਪਹਾੜਾਂ ਤੇ ਬਾਰਿਸ਼ ਹੁੰਦੀ ਆ ਤੇ ਪਾਣੀ ਥੱਲੇ ਨੂੰ ਸਾਡੇ ਪੰਜਾਬ ਵੱਲ ਨੂੰ ਆਉਂਦਾ। ਮੈਂ ਆਪਦੇ ਭਰਾਵਾਂ ਦੇ ਨਾਲ ਅੱਜ ਸਵੇਰ ਤੋਂ ਹੀ ਇੱਥੇ ਇਲਾਕੇ ਦਾ ਦੌਰਾ ਕੀਤਾ। ਸਾਡੇ ਪੱਟੀ ਹਲਕੇ ਦਾ ਲਗਭਗ ਬਾਰਾਂ ਤੇਰਾਂ ਹਜ਼ਾਰ ਏਕੜ ਰਕਬਾ ਜਿਹੜਾ ਪਾਣੀ ਦੀ ਮਾਰ ਹੇਠਾਂ ਆਇਆ। ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ਾਂ ਤੇ ਉਹਨਾਂ ਵੱਲੋਂ ਨਿਰਦੇਸ਼ ਸਨ ਕਿ ਜਿਹੜੇ ਜਿਹੜੇ ਇਲਾਕੇ ਦੇ ਵਿੱਚ ਪਾਣੀ ਦੀ ਸਥਿਤੀ ਬਣੀ ਆ ਹੜ੍ਹਾਂ ਵਾਲੀ, ਉੱਥੇ ਜਾ ਕੇ ਆਪਦੇ ਇਲਾਕੇ ਦੀ ਭੈਣ ਭਰਾਵਾਂ ਦਾ ਹਾਲ ਚਾਲ ਪੁੱਛੋ, ਜੋ ਲੋੜ ਆ ਉਹਨਾਂ ਦੀ ਮਦਦ ਕਰੋ। ਇਹ ਸਾਡੇ ਪਰਿਵਾਰ ਨੇ। ਬਾਕੀ ਇੱਧਰ ਨੂੰ ਲਗਭਗ ਬਾਰਾਂ ਤੇਰਾਂ ਪਿੰਡ ਪੈਂਦੇ ਆ। ਇਹ ਸਾਡੀ ਜਿਹੜੀ ਡਰੇਨ ਕਾਲੀਏ ਸਕੱਤਰੇ ਦੇ ਗਜਲਾਂ ਦੇ ਲਾਗੋਂ ਦੀ ਲੰਘਦੀ ਆ, ਉਸ ਡਰੇਨ ਦੇ ਉੱਤੇ ਇਹਨਾਂ ਮਿਹਨਤ ਕਰਕੇ ਮੇਰੇ ਭਰਾਵਾਂ ਨੇ ਆਪਦਾ ਬੰਨ ਬੰਨਿਆ, ਜਿਹਦਾ ਕਰਕੇ ਮੈਨੂੰ ਉਮੀਦ ਹੈ ਵੀ ਲਗਭਗ ਢਾਈ ਤਿੰਨ ਹਜ਼ਾਰ ਏਕੜ ਰਕਬਾ ਹੋਊਗਾ ਘੱਟ ਤੋਂ ਘੱਟ ਜਿਹੜਾ ਬਚ ਗਿਆ। ਇਹ ਜੇ ਨਾ ਇਹ ਬੰਨ ਵੱਜਦਾ ਤੇ ਇੱਧਰ ਨੂੰ ਪਿਛਲੇ ਰਾਂ ਜਦੋਂ ਦੋ ਹਜ਼ਾਰ ਤੇਈ ਚ ਪਰਾਰ ਪਾਣੀ ਆਇਆ, ਇੱਧਰ ਨੂੰ ਡਰੇਨ ਨੂੰ ਵੀ ਡੂੰਘਾ ਪਾੜਾ ਪੈ ਕੇ ਆ ਸਾਰੀਆਂ ਜ਼ਮੀਨਾਂ ਰੁੜ ਗਈਆਂ, ਕਿਸਾਨਾਂ ਦੀਆਂ ਮਾਲਕੀ ਵਾਲੀਆਂ ਜ਼ਮੀਨਾਂ ਸੀ, ਬੜਾ ਨੁਕਸਾਨ ਹੋਇਆ। ਤੇ ਹੁਣ ਦੋ ਹਜ਼ਾਰ ਤੇਈ ਚ ਵੀ ਜਦੋਂ ਮੁੜ ਕੇ ਕਣਕ ਬੀਜਣੀ, ਉਦੋਂ ਵੀ ਇਹ ਭਰਾ ਮਿੱਟੀ ਪਾਉਂਦੇ ਰਹੇ, ਚੌਵੀ ਵੀ ਸਾਰਾ ਮਿੱਟੀ ਪਾ ਕੇ ਪੱਧਰੀਆਂ ਕੀਤੀਆਂ ਤੇ ਐਰਕਾਂ ਪੱਚੀ ਚ ਫੇਰ ਪਾਣੀ ਆ ਗਿਆ। ਬੜੇ ਦਿਲ ਵਾਲੇ ਆ, ਬੜਾ ਸੰਘਰਸ਼ ਕੀਤਾ ਇਹਨਾਂ ਲੋਕਾਂ ਨੇ। ਸੰਤਾਲੀ ਚ ਵੀ ਮਾਰ ਪਈ ਜਦੋਂ ਦੇਸ਼ ਦੀ ਵੰਡ ਹੋਈ, ਉਦੋਂ ਵੀ ਸਾਡਾ ਇਹ ਲਾਹੌਰ ਜ਼ਿਲ੍ਹਾ ਹੀ ਲਗਭਗ ਪੱਟੀ ਆਖਰੀ ਥਾਣਾ ਹੀ ਲਾਹੌਰ ਜ਼ਿਲ੍ਹੇ ਦਾ, ਇਹ ਵੀ ਪਿੰਡ ਸਾਰੇ ਲਾਹੌਰ ਜ਼ਿਲ੍ਹੇ ਦੇ ਵਿੱਚ ਹੀ ਆਉਂਦੇ ਸੀ। ਉਦੋਂ ਕਤਲੋਗਾਰਤ ਹੋਈ, ਬੜਾ ਨੁਕਸਾਨ ਹੋਇਆ, ਮੌਤਾਂ ਹੋਈਆਂ, ਇਹ ਧਰਤੀ ਸਾਰੀ ਲਹੂ ਨਾਲ ਲਾਲ ਹੋ ਗਈ। ਫਿਰ ਪੈਂਹਠ ਵਾਲੀ ਜੰਗ ਆਈ, ਇਕਹੱਤਰ ਵਾਲੀ ਆਈ, ਉਦੋਂ ਵੀ ਪਾਕਿਸਤਾਨ ਇੱਧਰ ਨੂੰ ਹੀ ਮਾਰ ਕਰਦਾ ਸੀ। ਹੁਣ ਤੇ ਹਵਾਈ ਸੈਨਾ ਰਾਹੀਂ ਲੜਾਈਆਂ ਹੋਣ ਲੱਗ ਪਈਆਂ, ਉਦੋਂ ਫੌਜ ਚੜ੍ਹ ਕੇ ਆਉਂਦੀ ਹੁੰਦੀ ਸੀ, ਟੈਂਕ ਤੋਪ ਆਉਣੇ, ਉਦੋਂ ਵੀ ਬੜਾ ਨੁਕਸਾਨ ਹੋਇਆ, ਮਾਈਨ ਨੱਪੇ, ਕਈ ਪੁੱਟੇ ਨਾ ਗਏ ਲੋਕ ਇੱਥੇ, ਕਈ ਮਾਈਨ ਚੱਲਣ ਦੇ ਨਾਲ ਵਿਚਾਰੇ ਲੋਕਾਂ ਦੀਆਂ ਮੌਤਾਂ ਹੋ ਗਈਆਂ, ਹੋਰ ਬੜਾ ਨੁਕਸਾਨ ਹੋਇਆ। ਮੁੜ ਕੇ ਚੁਰਾਸੀ ਵਾਲਾ ਦੌਰ ਆਇਆ ਅੱਤਵਾਦ ਵਾਲਾ, ਉਦੋਂ ਵੀ ਨੁਕਸਾਨ ਹੋਇਆ। ਮੁੜ ਕੇ ਅਠਾਸੀ 'ਚ ਇੱਥੇ ਇੰਨਾ ਪਾਣੀ ਆਇਆ, ਹੜ੍ਹ ਆਏ, ਸੁੱਤੇ ਪਏ ਲੋਕ ਰੁੜ ਗਏ, ਡੰਗਰ ਰੁੜ ਗਏ ਲੋਕਾਂ ਦੇ, ਬੜਾ ਨੁਕਸਾਨ ਹੋਇਆ ਉਦੋਂ ਵੀ। ਉਹਦੇ ਬਾਅਦ ਹੁਣ ਤੀਜੇ ਚੌਥੇ ਸਾਲ ਤੇ ਹਰ ਸਾਲ ਆਉਂਦਾ, ਜੇ ਆਪਾਂ ਹਰ ਸਾਲ ਦੀ ਗੱਲ ਕਰੀਏ, ਪਾਣੀ ਥੋੜਾ ਥੋੜਾ ਤੇ ਆਉਂਦਾ ਹੀ ਆਉਂਦਾ ਜਦੋਂ ਬਰਸਾਤ ਹੁੰਦੀ ਆ, ਭਾਵੇਂ ਆਵੇ ਸਤਲੁਜ ਚ ਪਾਣੀ ਤੇ ਭਾਵੇਂ ਆਵੇ ਬਿਆਸ ਚ, ਇੱਥੇ ਸਾਡੇ ਇਸ ਏਰੀਏ ਦੇ ਵਿੱਚ ਪਾਣੀ ਆਉਣਾ ਹੀ ਆਉਣਾ।
ਤੇ ਦੋ ਹਜ਼ਾਰ ਵੀਹ ਚ ਬਹੁਤ ਜ਼ਿਆਦਾ ਪਾਣੀ ਆਇਆ, ਉਦੋਂ ਨੁਕਸਾਨ ਹੋਇਆ। ਫਿਰ ਦੋ ਹਜ਼ਾਰ ਤੇਈ ਚ ਬਹੁਤ ਜ਼ਿਆਦਾ ਪਾਣੀ ਆਇਆ, ਉਦੋਂ ਨੁਕਸਾਨ ਹੋਇਆ। ਚੌਵੀ ਚ ਵਿੱਚ ਸੰਨ ਪਿਆ, ਐਰਕਾ ਪੱਚੀ ਚ ਫੇਰ ਪਾਣੀ ਆ ਗਿਆ, ਫੇਰ ਨੁਕਸਾਨ ਹੋਇਆ। ਮੈਂ ਵਿਸ਼ਵਾਸ ਦਿਵਾਉਣਾ ਆਪਦੇ ਭਰਾਵਾਂ ਨੂੰ, ਸਰਕਾਰ ਵੱਲੋਂ ਵੀ ਜੋ ਵੀ ਮਦਦ ਆਊਗੀ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਭਰਾਵਾਂ ਨੂੰ ਉਹ ਮਦਦ ਮਿਲੂਗੀ। ਮੈਂ ਆਪਦੀ ਤਰਫੋਂ ਵੀ ਜੋ ਕਰ ਸਕਦੇ ਹੋਏ ਚਾਰਾ, ਪੱਠੇ, ਚੋਕਰ, ਫੀਡ ਜੋ ਵੀ ਕਰ ਸਕਦੇ ਹੋਏ ਭੈਣਾਂ ਭਰਾਵਾਂ ਦੀ ਮਦਦ ਕਰਾਂਗੇ। ਜਿਹੜੇ ਬਹੁਤੇ ਗਰੀਬ ਆ ਉਹਨਾਂ ਨੂੰ ਰਾਸ਼ਨ ਰੂਸ਼ਨ ਵੀ ਲਿਆ ਕੇ ਦੇਵਾਂਗੇ, ਵੀ ਜਿਹੜੇ ਗਰੀਬ ਜਿਨ੍ਹਾਂ ਕੋਲ ਜ਼ਮੀਨ ਹੀ ਹੈ ਨਹੀਂ ਤੇ ਜਾਂ ਜਿਨ੍ਹਾਂ ਦੀ ਜ਼ਮੀਨ ਦਰਿਆ ਵਾਲੇ ਪਾਸੇ ਆ ਸਾਰੀ, ਉਹਨਾਂ ਦਾ ਤੇ ਬਹੁਤਾ ਹੀ ਨੁਕਸਾਨ ਹੋ ਗਿਆ, ਉਹਨਾਂ ਲੋਕਾਂ ਦੀ ਵੀ ਮਦਦ ਕਰਾਂਗੇ। ਜਿੰਨੇ ਜੋਗੇ ਹੋਏ ਅਸੀਂ ਆਪਦੇ ਭਰਾਵਾਂ ਦੀ ਬਾਂਹ ਫੜਾਂਗੇ, ਕਿਉਂਕਿ ਸਾਡੇ ਸਾਡੇ ਪਰਿਵਾਰ ਨੇ, ਸਾਡੇ ਭਰਾ ਨੇ। ਮੇਰੀ ਤੇ ਵੇਖੋ ਹਲਕੇ ਦੇ ਵਿੱਚ ਹੀ ਸ਼ੁਰੂ ਤੋਂ ਹਾਜ਼ਰੀ ਰਹੀ ਆ, ਇੱਥੇ ਮੇਰੀ ਜ਼ਮੀਨ ਆ, ਇੱਥੇ ਹੀ ਮੇਰਾ ਕਾਰੋਬਾਰ ਆ, ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ। ਇਹ ਨਹੀਂ ਵੀ ਅੱਜ ਆਪਾਂ ਮੰਤਰੀ ਬਣ ਗਏ ਆ ਤੇ ਅੱਜ ਪਿਆਰ ਬਣਿਆ, ਜਾਣ ਪਛਾਣ ਬਣੀ ਆ। ਜਿਉਂ ਸੁਰਤ ਸੰਭਾਲੀ ਆ ਉਦੋਂ ਤੋਂ ਹੀ ਸਾਰੇ ਇਲਾਕੇ ਨਾਲ ਪਿਆਰ ਆ, ਸਾਰੇ ਭੈਣਾਂ ਭਰਾਵਾਂ ਦੀ ਤਰ੍ਹਾਂ ਪਿਆਰ ਕਰਦੇ ਆ। ਤੇ ਜਿੰਨੇ ਵੀ ਸਾਥੀ ਮਿਲੇ ਆ ਅੱਜ, ਚਲੋ ਦੁੱਖ ਦੀ ਘੜੀ ਆ, ਤੇ ਜਦੋਂ ਦੁੱਖ ਦੀ ਘੜੀ ਦੇ ਵਿੱਚ ਭਾਵੇਂ ਚਲੋ ਕਿਸੇ ਨੂੰ ਕੁਝ ਨਾ ਵੀ ਆਪਾਂ ਦਈਏ, ਜਦੋਂ ਦੁੱਖ ਦੀ ਘੜੀ ਦੇ ਵਿੱਚ ਪਤਾ ਲੈਣ ਆ ਜਾਈਏ ਤੇ ਦੁੱਖ ਜਿਹੜਾ ਵਾ ਉਹ ਬਿਲਕੁਲ ਖਤਮ ਹੋ ਜਾਂਦਾ, ਘਟ ਜਾਂਦਾ। ਜੇ ਖੁਸ਼ੀ ਹੋਵੇ, ਖੁਸ਼ੀ ਦੇ ਵੇਲੇ ਕਿਸੇ ਦੇ ਕੋਲ ਜਾਈਏ, ਖੁਸ਼ੀ ਵੰਡਾਇਆ ਵੱਧ ਜਾਂਦੀ ਆ, ਦੁੱਖ ਵੰਡਾਇਆ ਘਟ ਜਾਂਦਾ। ਦੁੱਖ ਦੀ ਘੜੀ ਮੇਰਾ ਫਰਜ਼ ਬਣਦਾ ਸੀ ਮੈਂ ਆਪਦੇ ਹਲਕੇ ਦੀ ਸੰਗਤ ਦੇ ਵਿੱਚ ਆਉਂਦਾ ਆਇਆ ਵੀ ਆ ਤੇ ਮੈਂ ਇੱਥੇ ਰਹੂੰਗਾ ਵੀ। ਪਰਮਾਤਮਾ ਕਿਰਪਾ ਕਰੇ ਪਿੱਛੇ ਬਾਰਿਸ਼ ਬੰਦ ਹੋਵੇ ਤੇ ਜਿਹੜਾ ਪਾਣੀ ਆ ਉਹ ਤੋਂ ਸਾਨੂੰ ਨਿਜਾਤ ਮਿਲੇ। ਗਾਂਹ ਨਾਲ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜਿਹੜਾ ਫਿਰੋਜ਼ਪੁਰ ਹੁਸੈਨੀ ਵਾਲਾ ਆਪਣਾ ਹੈਡ ਆ, ਉਹਦੇ ਤੋਂ ਉਹ ਦਰ ਖੁੱਲੇ ਰੱਖਣ, ਬੰਦ ਨਾ ਕਰਨ। ਜੇ ਉਹ ਦਰ ਬੰਦ ਹੁੰਦੇ ਆ ਤੇ ਸਾਡਾ ਇਲਾਕਾ ਜ਼ਿਆਦਾ ਡੁੱਬਦਾ, ਕਿਉਂਕਿ ਹਰੀਕੇ ਹੈਡ ਵਾਲੇ ਜਿਹੜੇ ਦਰ ਆ ਉਹ ਖੁੱਲੇ ਆ ਨਿਰੰਤਰ, ਤੇ ਗਾਂਹ ਵੀ ਖੁੱਲੇ ਰਹਿਣ ਦੇਣ, ਤਾਂ ਜੋ ਜਿੰਨੇ ਕਿਊਸਿਕ ਪਾਣੀ ਪਿੱਛੋਂ ਆਉਂਦਾ ਓਨੇ ਕਿਊਸਿਕ ਪਾਣੀ ਗਾਂਹ ਤੁਰਿਆ ਜਾਵੇ, ਤਾਂ ਜੋ ਪਿੱਛੇ ਜਿੰਨਾ ਨੁਕਸਾਨ ਹੋ ਗਿਆ ਹੋ ਗਿਆ, ਗਾਂਹ ਬੰਨ ਟੁੱਟ ਕੇ ਦੂਜੇ ਬੰਨੇ ਨੁਕਸਾਨ ਨਾ ਹੋਵੇ। ਦੂਜੇ ਬੰਨੇ ਸਾਡੀ ਫੇਰ ਪੰਦਰਾਂ ਵੀਹ ਹਜ਼ਾਰ ਏਕੜ ਜ਼ਮੀਨ ਦਾ ਨੁਕਸਾਨ ਹੁੰਦਾ ਜੇ ਬੰਨ ਟੁੱਟ ਜਾਂਦਾ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ, ਡੀਸੀ ਫਿਰੋਜ਼ਪੁਰ ਨੂੰ, ਐਸਐਸਪੀ ਫਿਰੋਜ਼ਪੁਰ ਨੂੰ, ਸਾਰੇ ਅਫਸਰ ਸਾਹਿਬਾਨਾਂ ਨੂੰ ਵੀ ਹੁਸੈਨੀ ਵਾਲਾ ਜਿਹੜਾ ਫਿਰੋਜ਼ਪੁਰ ਵਾਲਾ ਹੈਡ ਆ ਉਹਦੇ ਦਰ ਜਿੰਨਾ ਪਾਣੀ ਪਿੱਛੋਂ ਆਉਂਦਾ ਹਰੀਕੇ ਵਾਲੇ ਹੈਡ ਤੋਂ ਓਨੇ ਦਰ ਉਹਦੇ ਖੋਲ ਕੇ ਉਹਨਾਂ ਉਹਨਾਂ ਪਾਣੀ ਗਾਂਹ ਤੁਰਿਆ ਜਾਵੇ। ਚਲੋ ਜਿਹੜਾ ਕੁਦਰਤੀ ਵੇਖੋ ਕਰੋਪੀ ਆ, ਕੁਦਰਤੀ ਪਾਣੀ ਆਉਣਾ, ਉਹਨੂੰ ਤੇ ਆਪਾਂ ਰੋਕ ਨਹੀਂ ਸਕਦੇ, ਪਰ ਜਿਹੜਾ ਮਨੁੱਖ ਦੇ ਤੌਰ ਤੇ ਤਾਂ ਆਪਣਾ ਫਰਜ਼ ਬਣਦਾ ਸਾਰਿਆਂ ਦਾ, ਉਹ ਇਹੋ ਬਣਦਾ ਵੀ ਜਿੰਨਾ ਪਾਣੀ ਪਿੱਛੋਂ ਆਉਂਦਾ ਓਨਾ ਪਾਣੀ ਗਾਂਹ ਤੁਰਿਆ ਜਾਵੇ, ਤਾਂ ਜੋ ਇਹ ਬੰਨ ਬੁੰਨ ਨਾ ਟੁੱਟਣ ਤੇ ਜ਼ਿਆਦਾ ਨੁਕਸਾਨ ਨਾ।